ਬੜੇ ਸਾਰੇ ਲੋਕ ਇਸ ਗੱਲ ਤੋਂ ਪਰੇਸ਼ਾਨ ਨੇ, ਪਰ ਸ਼ਾਇਦ ਆਪਾਂ ਅਣਜਾਣ ਆ ਕਿ ਆਪਣੀ ਇੱਕ ਗਲਤੀ ਕਰਕੇ ਆਪਣੇ ਘਰ ਪੈਸਾ ਨਹੀਂ ਟਿਕਦਾ। ਉਹ ਇੱਕ ਗਲਤੀ ਘਰ ਪੈਸਾ ਨਹੀਂ ਟਿਕਣ ਦਿੰਦੀ। ਫਿਰ ਜਦੋਂ ਲੋੜਾਂ ਪੂਰੀਆਂ ਨਹੀਂ ਹੁੰਦੀਆਂ ਤੇ ਆਪਾਂ ਕਈ ਵਾਰ ਕਰਜ਼ ਵੀ ਲੈ ਲੈਂਦੇ ਹਾਂ ਤੇ ਉਹ ਦਿਨ ਰਾਤ ਵੱਧਦਾ ਰਹਿੰਦਾ ਤੇ ਕਰਜ਼ ਦਾ ਭਾਰ ਮਨੁੱਖ ਨੂੰ ਅੰਦਰ ਹੀ ਅੰਦਰ ਖਾ ਜਾਂਦਾ। ਮਿਹਨਤ ਕਰਨ ਦੇ ਬਾਅਦ ਵੀ ਪੂਰੀ ਨਹੀਂ ਪੈਂਦੀ। ਤਾਂ ਇੱਕ ਗਲਤੀ ਕਰਨੀ ਅੱਜ ਹੀ ਛੱਡ ਦਿਓ। ਜੇ ਕੰਮ ਕਰਨਾ ਛੱਡ ਦਵੋਗੇ, ਉਹਦੇ ਘਰ ਪੈਸਾ ਰਿਜ਼ਕ ਵਾਧੂ ਹੋ ਜਾਵੇਗਾ। ਫਿਰ ਜਾਣਦੇ ਹਾਂ ਉਹ ਕਿਹੜੀ ਗਲਤੀ ਹੈ। ਇੱਕ ਵਾਰ ਨਾ ਦਸਮ ਪਿਤਾ ਪਰਮੇਸ਼ਵਰ ਜੀ ਦਰਬਾਰ ਲਗਾਇਆ ਹੋਇਆ ਸੀ, ਉੱਥੇ ਕੀਰਤਨ ਚੱਲ ਰਿਹਾ ਸੀ। ਰਬਾਬੀਆਂ ਨੇ ਨਾਲ ਕਥਾ ਸਰਵਣ ਕਰਵਾਉਣੀ ਸ਼ੁਰੂ ਕਰ ਦਿੱਤੀ। ਰਬਾਬੀਆਂ ਨੇ ਗੋਪੀਨਾਥ ਦੀ ਕਥਾ ਆਰੰਭ ਕੀਤੀ। ਵਿੱਚੋਂ ਸੰਗਤ ਦੇ ਦੋ ਸਿੱਖ ਖੜੇ ਹੋ ਗਏ। ਕਹਿੰਦੇ, ਜੀ ਅਸੀਂ ਗੁਰੂ ਦੀ ਕਥਾ ਸਰਵਣ ਕਰਨ ਆਏ ਹਾਂ, ਨਾ ਕਿ ਇਹ ਗੋਪੀਨਾਥ ਦੀ। ਅਸੀਂ ਇਹ ਗੋਪੀਨਾਥ ਦੀ ਕਥਾ ਨਹੀਂ ਸੁਣਨੀ। ਤੁਹਾਡੇ ਗੁਰੂ ਜੀ ਨੂੰ ਕਿਹਾ ਵੀ ਤੁਹਾਡੇ ਰਬਾਬੀ ਨਾ ਗੋਪੀਨਾਥ ਦੀ ਕਥਾ ਸੁਣਾਉਂਦੇ ਨੇ, ਅਸੀਂ ਇਹ ਨਹੀਂ ਸੁਣਨੀ। ਦਸਮ ਪਿਤਾ ਜੀ ਨੇ ਰਬਾਬੀਆਂ ਨੂੰ ਕਿਹਾ, ਜੀ ਗੋਪੀਨਾਥ ਦੀ ਕਥਾ ਨਾ ਸੁਣਾਇਆ ਕਰੋ। ਰਬਾਬੀਆਂ ਨੇ ਕਿਹਾ, ਸੰਤ ਜੀ ਸਤ ਬਚਨ। ਇਹ ਕਹਿ ਕੇ ਤੇ ਰਬਾਬੀਆਂ ਨੇ ਜੋ ਕਥਾ ਸੀ ਉਹ ਗੁਰੂਆਂ ਦੀ ਸੁਣਾਣੀ ਆਰੰਭ ਕਰ ਦਿੱਤੀ। ਉਹ ਦੋਵੇਂ ਸਿੱਖ ਬੜੇ ਖੁਸ਼ ਹੋ ਗਏ ਵੀ ਸਾਡੀ ਗੱਲ ਮੰਨ ਲਈ ਗਈ ਹੈ। ਬੜਾ ਮਾਣ ਹੋਇਆ ਆਪਣੇ ਆਪ ਤੇ ਵੀ ਅਸੀਂ ਉਹ ਗਲਤ ਸੀ ਤੇ ਅਸੀਂ ਸਹੀ ਸੀ। ਇਸ ਦਾ ਭਾਵ ਕਿ ਅਸੀਂ ਸਹੀ ਹਾਂ। ਤੇ ਉਹਨਾਂ ਨੇ ਉਹ ਗੱਲ ਅੱਗੇ ਸਾਰੀ ਗਲੀ ਗੁਆਂਢ ਤੇ ਐਵੇਂ ਦੱਸਦੇ ਫਿਰਨ ਵੀ ਰਬਾਬੀਆਂ ਨੂੰ ਅਸੀਂ ਟੋਕਿਆ ਤੇ ਪਾਤਸ਼ਾਹ ਨੇ ਸਾਡੀ ਗੱਲ ਮੰਨ ਲਈ ਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਇਹ ਕੰਮ ਹੁਣ ਤੋਂ ਨਹੀਂ ਕਰਨਾ, ਅਸੀਂ ਸਹੀ ਸੀ, ਅਸੀਂ ਟੋਕਿਆ ਸੀ ਉਹਨਾਂ ਨੂੰ। ਆਪਣੇ ਵਿੱਚੋਂ ਅੱਧਿਆਂ ਦੀ ਸੁਰਤ ਵੀ ਇੱਥੇ ਟਿਕੀ ਰਹਿੰਦੀ, ਭਾਵੇਂ ਘਰ ਹੋਵੇ ਭਾਵੇਂ ਬਾਹਰ, ਵੀ ਮੈਂ ਉਹਨੂੰ ਟੋਕਿਆ, ਮੈਂ ਉਹਨੂੰ ਸਹੀ ਕਰਵਾਇਆ, ਉਹ ਗਲਤ ਸੀ ਤੇ ਮੈਂ ਠੀਕ ਸੀ। ਬਸ ਇਸੇ ਗੱਲ ਦਾ ਘਰਾਂ 'ਚ ਤੇ ਬਾਹਰ ਹਰ ਥਾਂ ਕਲੇਸ਼ ਰਹਿੰਦਾ ਕਿ ਮੈਂ ਸਹੀ ਹਾਂ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਸਿੰਘ ਨੂੰ ਆਪਣੇ ਕੋਲ ਬੁਲਾਇਆ, ਕਿਹਾ ਉਹ ਦੋ ਸਿੰਘਾਂ ਨੂੰ ਜਾ ਕੇ ਕਹੋ ਜਿਨ੍ਹਾਂ ਨੇ ਕੱਲ੍ਹ ਸ਼ਿਕਾਇਤ ਕੀਤੀ ਸੀ, ਉਹਨਾਂ ਨੂੰ ਕਿਹੋ ਕਥਾ ਤੋਂ ਬਾਅਦ ਘਰ ਨਾ ਜਾਣਾ, ਇੱਥੇ ਸੇਵਾ ਵਿੱਚ ਹਾਜ਼ਰ ਰਹਿਣਾ। ਜਿੰਨਾ ਸਮਾਂ ਅਸੀਂ ਉਹਨਾਂ ਨੂੰ ਘਰ ਜਾਣ ਲਈ ਨਾ ਕਹੀਏ। ਸਿੰਘਾਂ ਨੇ ਉਹਨਾਂ ਦੋਨਾਂ ਸਿੰਘਾਂ ਨੂੰ ਲੱਭਿਆ, ਲੱਭ ਕੇ ਤੇ ਉਹਨਾਂ ਨੂੰ ਕਿਹਾ ਵੀ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਕਿ ਤੁਸੀਂ ਅੱਜ ਸੰਧਿਆ ਘਰ ਨਾ ਜਾਇਓ, ਇੱਥੇ ਹੀ ਰਹੋ ਤੇ ਇੱਥੇ ਪਾਤਸ਼ਾਹ ਤੁਹਾਨੂੰ ਆਪ ਸਤਿਕਾਰ ਨਾਲ ਤੋਰਨਗੇ। ਬੜੇ ਖੁਸ਼ ਹੋ ਗਏ। ਮਨ ਦੇ ਵਿੱਚ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ ਕਿ ਸਾਡੀ ਗੱਲ ਇੰਨੀ ਜ਼ਿਆਦਾ ਪਾਤਸ਼ਾਹ ਨੂੰ ਚੰਗੀ ਲੱਗੀ ਵੀ ਅੱਜ ਕੋਈ ਹੋਰ ਗੱਲ ਦਾ ਸਲਾ- ਸਾਡੇ ਨਾਲ ਸਲਾਹ ਮਸ਼ਵਰਾ ਕਰਨਾ ਹੋਵੇਗਾ, ਤਾਂ ਹੀ ਤਾਂ ਸਾਨੂੰ ਇੱਥੇ ਰੋਕ ਲਿਆ। ਆਪਾਂ ਦੋਵੇਂ ਚੰਗਾ ਫੈਸਲਾ ਕਰਨ ਲੱਗ ਗਏ ਹਾਂ, ਆਪਣੀ ਰਾਏ ਹੁਣ ਚੰਗੀ ਹੋਣ ਲੱਗ ਗਈ।
ਐਵੇਂ ਆਪਣੇ ਵਿੱਚ ਇੱਕ ਦੂਜੇ ਆਪਸ ਵਿੱਚ ਨਾ ਗੱਲਾਂ ਕਰਨ ਲੱਗੇ। ਐਵੇਂ ਹੁਣ ਅੱਜ ਦੀ ਜਿਹੜੀ ਸੰਧਿਆ ਸੀ ਉਹ ਤੇ ਨਿਕਲੀ, ਸਵੇਰੇ ਦਿਨ ਚੜ੍ਹਿਆ, ਫਿਰ ਸ਼ਾਮ ਹੋਈ, ਅਗਲਾ ਦਿਨ ਫਿਰ ਚੜ੍ਹਿਆ। ਹੁਣ ਤਿੰਨ ਦਿਨ ਦਾ ਸਮਾਂ ਲੰਘ ਚੁੱਕਿਆ ਸੀ। ਮਨ ਵਿੱਚ ਬੜੀ ਕਾਹਲ ਪੈਣ ਲੱਗ ਗਈ ਸੀ। ਘਰ ਮਾਲ ਡੰਗਰ ਏ, ਖੇਤਾਂ ਨੂੰ ਪਾਣੀ ਲਾਉਣ ਵਾਲਾ ਹੈ, ਘਰ ਜਵਾਕ ਉਡੀਕਦੇ ਹੋਣਗੇ, ਬੜਾ ਕੰਮ ਪਿਆ ਏ। ਦਰਬਾਰ ਗਏ, ਪਾਤਸ਼ਾਹ ਉੱਥੇ ਅੱਜ ਆਏ ਨਹੀਂ ਸਨ, ਉਹ ਘਰ ਚਲੇ ਗਏ। ਦਰਵਾਜ਼ੇ ਤੇ ਖੜ੍ਹੇ ਸਿੰਘ ਨੂੰ ਕਿਹਾ, ਅਸੀਂ ਘਰ ਜਾਣ ਵਾਸਤੇ ਆਗਿਆ ਲੈਣ ਆਏ ਹਾਂ। ਸਿੰਘਾਂ ਨੇ ਆਪਣਾ ਨਾਮ ਪਤਾ ਸਾਰਾ ਕੁਝ ਦੱਸਤਾ ਸੀ। ਸਿੰਘ ਨੇ ਕਿਹਾ, ਇੱਥੇ ਰੁਕੋ, ਮੈਂ ਪੁੱਛ ਕੇ ਦੱਸਦਾ। ਸਿੰਘ ਅੰਦਰ ਗਿਆ, ਪੁੱਛਿਆ, ਪਾਤਸ਼ਾਹ ਜੀ ਕੋਈ ਆਗਿਆ ਲੈਣ ਆਇਆ ਘਰ ਜਾਣ ਲਈ? ਪਾਤਸ਼ਾਹ ਨੇ ਕਿਹਾ, ਕਹੋ ਦਰਬਾਰ ਜਾਓ ਤੇ ਉੱਥੋਂ ਹੀ ਆਗਿਆ ਮੰਗੋ। ਹੁਣ ਉਹ ਦੋਨੋਂ ਸਿੰਘ ਮੁੜ ਤਖਤ ਸ੍ਰੀ ਕੇਸਗੜ੍ਹ ਸਾਹਿਬ ਆ ਗਏ। ਸਾਰਾ ਦਿਨ ਲੰਘ ਗਿਆ, ਸ਼ਾਮ ਹੋਈ ਪਰ ਪਾਤਸ਼ਾਹ ਫੇਰ ਨਾ ਆਏ। ਆਪਸ ਵਿੱਚ ਗੱਲ ਕਰਦੇ, ਆਪਾਂ ਗ੍ਰਸਤ ਹਾਂ, ਇੱਥੇ ਬੈਠਿਆਂ ਥੋੜ੍ਹਾ ਰਹਿ ਸਕਦੇ ਹਾਂ, ਇੱਥੇ ਬੈਠਿਆਂ ਆਪਣਾ ਨਹੀਂ ਸਰਨਾ, ਕੰਮ ਆਪਣੇ ਪਏ ਨੇ। ਕਹਿੰਦੇ ਕੰਮ ਵੀ ਵੇਖਣੇ ਨੇ ਜਾ ਕੇ। ਅੱਜ ਜੇ ਕਿਸੇ ਨੇ ਆਪਾਂ ਨੂੰ ਰੋਕਿਆ ਤੇ ਸਿੱਧਾ ਗੁਰੂ ਦੇ ਘਰ ਆਪਾਂ ਚਲੇ ਜਾਣਾ ਤੇ ਉੱਥੋਂ ਜਾ ਕੇ ਪੁੱਛ ਲੈਣਾ। ਫਿਰ ਕਹਿੰਦੇ ਜੇ ਪਾਤਸ਼ਾਹ ਨੇ ਆਗਿਆ ਨਾ ਵੀ ਦਿੱਤੀ ਨਾ ਤਾਂ ਆਪਾਂ ਘਰਾਂ ਨੂੰ ਆਪੇ ਤੁਰ ਪੈਣਾ, ਜਾ ਕੇ ਆਪਣਾ ਮਾਲ ਡੰਗਰ ਵੇਖੀਏ, ਇੱਥੇ ਵਿਹਲੇ ਥੋੜ੍ਹਾ ਬੈਠੇ ਰਹਿਣਾ। ਹੁਣ ਆਪਸ 'ਚ ਸਲਾਮਾਂ ਕੱਢਦੇ ਨੇ। ਹੁਣ ਸਲਾਮਾਂ ਕੱਢਣ ਤੋਂ ਬਾਅਦ ਕੀ ਦੇਖਦੇ ਨੇ ਵੀ ਪਾਤਸ਼ਾਹ ਅੱਜ ਦਰਬਾਰ ਵਿੱਚ ਆ ਗਏ। ਬੜੇ ਖੁਸ਼ ਸੀ ਵੀ ਇੱਥੋਂ ਆਗਿਆ ਲੈ ਤੇ ਹੁਣ ਛੇਤੀ ਘਰਾਂ ਨੂੰ ਚਾਲੇ ਪਾਉਂਦੇ ਹਾਂ। ਸਭ ਤੋਂ ਅੱਗੇ ਜਾ ਕੇ ਖੜ੍ਹੇ ਹੋ ਗਏ। ਕਹਿੰਦੇ, ਪਾਤਸ਼ਾਹ ਅੱਜ ਨਾ ਪੰਜ ਦਿਨ ਹੋ ਗਏ ਨੇ, ਗ੍ਰਸਤੀ ਆਂ, ਘਰ ਦੇ ਕੰਮ ਨੇ, ਪਰਿਵਾਰ ਉਡੀਕਦਾ ਹੋਏਗਾ, ਤੁਸੀਂ ਆਗਿਆ ਨਹੀਂ ਦਿੱਤੀ ਜਾਣ ਦੀ, ਅਸੀਂ ਬੜਾ ਔਖਾ ਸਮਾਂ ਕੱਢਿਆ ਇੱਥੇ। ਪਾਤਸ਼ਾਹ ਕਹਿੰਦੇ, ਤੁਸੀਂ ਗੋਪੀ ਚੰਦ ਦੀ ਜਿਹੜੀ ਕਥਾ ਸੁਣਨ ਤੋਂ ਤੁਸੀਂ ਮਨਾ ਕੀਤਾ ਸੀ ਨਾ? ਕਹਿੰਦੇ ਹਾਂਜੀ ਅਸੀਂ ਕਿਹਾ ਸੀ। ਬੜੇ ਖੁਸ਼ ਹੋ ਕੇ ਕਹਿੰਦੇ। ਪਾਤਸ਼ਾਹ ਕਹਿੰਦੇ, ਭਾਈ ਉਹਦੇ ਵਿੱਚੋਂ ਕੋਈ ਨਾ ਕੋਈ ਗੁਣ ਤਾਂ ਸਿੱਖ ਲੈਂਦੇ, ਤੁਸੀਂ ਮਨਾ ਤਾਂ ਕੀਤਾ ਪਰ ਮਨਾ ਕਰਨ ਤੋਂ ਪਹਿਲਾਂ ਉਹ ਕਥਾ ਵਿੱਚੋਂ ਕੋਈ ਗੁਣ ਤਾਂ ਸਿੱਖ ਲੈਂਦੇ, ਤੁਸੀਂ ਉਹਦਾ ਗੁਣ ਤਾਂ ਕੋਈ ਝੋਲੀ ਪਾ ਲੈਂਦੇ। ਅੱਗੋਂ ਚੁੱਪ ਹੋ ਗਏ। ਤੁਸੀਂ ਕੋਈ ਆਪਣੀ ਜਿਹੜੀ ਜੀਵਿਕਾ ਚਲਾਉਣ ਲਈ ਛੋਟਾ ਮੋਟਾ ਕਾਰਜ ਕਰਦੇ ਹੋ, ਕੁਝ ਤਾਂ ਕਰਦੇ ਹੋਵੋਗੇ, ਤੇ ਜਵਾਕ ਜਿਹੜੇ ਨੇ ਚਾਰ ਦਿਨ ਤੁਸੀਂ ਛੱਡ ਕੇ ਇੱਥੇ ਰਹੇ ਤਾਂ ਔਖੇ ਹੋ ਗਏ। ਗੋਪੀ ਚੰਦ ਤਾਂ ਰਾਜਾ ਸੀ, ਉਹ ਸਾਰਾ ਰਾਜਪਾਟ ਛੱਡ ਕੇ ਯੋਗੀ ਬਣਿਆ ਸੀ। ਤੁਹਾਨੂੰ ਸਦਾ ਲਈ ਤੇ ਛੱਡਣ ਲਈ ਕਿਹਾ ਹੀ ਨਹੀਂ ਸੀ, ਥੋੜ੍ਹੇ ਦਿਨ ਛੱਡਣ ਲਈ ਕਿਹਾ ਸੀ, ਤੁਸੀਂ ਤਾਂ ਕਾਹਲੇ ਪੈ ਗਏ। ਤੁਸੀਂ ਗੋਪੀ ਚੰਦ ਦਾ ਜੀਵਨ ਵਿੱਚੋਂ ਇੱਕ ਹੀ ਗੱਲ ਸਿੱਖ ਲੈਣੀ ਸੀ। ਦੋਹਾਂ ਦੀਆਂ ਅੱਖਾਂ ਚੁੱਕ ਗਿਆ। ਪਾਤਸ਼ਾਹ ਕਹਿੰਦੇ ਕਿ ਕਿਸੇ ਦੀ ਨਿੰਦਿਆ ਨਹੀਂ ਕਰਨੀ, ਤੁਸੀਂ ਥਾਂ ਥਾਂ ਜਾ ਕੇ ਦੱਸਿਆ, ਅਸੀਂ ਰਬਾਬੀਆਂ ਨੂੰ ਟੋਕਿਆ, ਅਸੀਂ ਉਹਨਾਂ ਨੂੰ ਟੋਕ ਕੇ ਅਸੀਂ ਉਹਨਾਂ ਨੂੰ ਸਹੀ ਕੀਤਾ।
ਪਾਤਸ਼ਾਹ ਕਹਿੰਦੇ, ਕਦੇ ਕਿਸੇ ਦੀ ਨਿੰਦਿਆ ਨਹੀਂ ਕਰਨੀ। ਜਿਸ ਦੇ ਜੀਵਨ ਵਿੱਚੋਂ ਕੁਝ ਸਿੱਖਣ ਨੂੰ ਮਿਲੇ, ਉੱਥੋਂ ਸਿੱਖ ਲਵੋ, ਉਹਦੇ ਕੋਲੋਂ ਉਹ ਗੁਣ ਕੱਢ ਲਵੋ। ਮੁਖ ਤੋਂ ਮਾੜਾ ਸ਼ਬਦ ਕਦੇ ਕਿਸੇ ਲਈ ਨਾ ਬੋਲੋ ਤੇ ਕਦੇ ਕਿਸੇ ਦੀ ਔਗਣ ਦੀ ਚਰਚਾ ਨਾ ਕਰੋ। ਤੇ ਜੋ ਵੀ ਚਾਹੁੰਦੇ ਹੋ ਬਰਕਤਾਂ ਘਰ, ਉਹ ਸਾਰਾ ਕੁਝ ਆਵੇਗਾ। ਜੇ ਚਾਹੀਦੀਆਂ ਨੇ ਘਰ ਬਰਕਤਾਂ, ਘਰ ਮਾਇਆ ਚਾਹੀਦੀ, ਸੁੱਖ ਚਾਹੀਦੇ ਨੇ, ਸਭ ਆਉਣਗੇ, ਪਰ ਮੁਖ ਤੋਂ ਮਾੜਾ ਬੋਲਣਾ ਛੱਡ ਦਿਓ। ਤੁਹਾਡੇ ਘਰ ਹਰ ਤਰ੍ਹਾਂ ਦੀ ਬਰਕਤ ਵਾਸ ਕਰੇਗੀ। ਤੁਹਾਡੇ ਵੱਲੋਂ ਕੀਤੀ ਨਿੰਦਿਆ, ਕਿਸੇ ਦੇ ਤੱਕੇ ਔਗਣ ਹੀ ਤੁਹਾਡੇ ਘਰ ਦੀ ਖੁਸ਼ਹਾਲੀ ਨੂੰ ਖਾ ਜਾਂਦੇ ਨੇ, ਕਿਉਂਕਿ ਜੋ ਮਾੜਾ ਬੋਲਦਾ, ਚੁਗਲੀ ਕਰਦਾ, ਉਹ ਪਾਪ ਇਕੱਠੇ ਕਰਦਾ ਤੇ ਪਾਪ ਇਕੱਠੇ ਕੀਤੇ ਕਦੇ ਤੁਹਾਡੇ ਘਰ ਨੂੰ ਵਧਣ ਫੁੱਲਣ ਨਹੀਂ ਦਿੰਦੇ। ਜੇਕਰ ਆਪਾਂ ਚਾਹੁੰਦੇ ਹਾਂ ਕਿ ਘਰ ਹਰ ਸੁੱਖ ਸਹੂਲਤ ਹੋਵੇ, ਮਾਇਆ ਘਰ ਰਹੇ, ਪਿਆਰ ਬਣਿਆ ਰਹੇ, ਤੇ ਅੱਜ ਹੀ ਮੁਖ ਤੋਂ ਮਾੜਾ ਬੋਲਣਾ ਛੱਡ ਦਿਓ। ਜੋ ਮਾੜਾ ਬੋਲਣਾ ਛੱਡਦੇ ਨੇ, ਲੋਕਾਂ ਦੇ ਔਗਣ ਤੱਕਣੇ ਜਿਹੜੇ ਛੱਡ ਦੇਣਗੇ ਤੇ ਕਿਸੇ ਦੀ ਨਿੰਦਿਆ ਕਰਨੀ ਛੱਡ ਦੇਣਗੇ, ਫਿਰ ਉਹਨਾਂ ਦੇ ਘਰ ਹਰ ਤਰ੍ਹਾਂ ਦੀ ਬਰਕਤ ਰਹੇਗੀ। ਤੇ ਇਹੀ ਇੱਕ ਗਲਤੀ ਆਪਣੇ ਘਰ ਮਾਇਆ ਨੂੰ, ਪੈਸੇ ਨੂੰ, ਸੁੱਖਾਂ ਨੂੰ ਵਧਣ ਫੁੱਲਣ ਨਹੀਂ ਦਿੰਦੀ। ਫਿਰ ਇਹ ਗਲਤੀ ਅੱਜ ਹੀ ਕਰਨੀ ਛੱਡ ਦਈਏ।